ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੈਂਸੀ ਸੂਟ, ਵਿਆਹ ਸ਼ਾਦੀਆਂ ਵਾਲੀ ਵੈਰਾਈਟੀ ਹੈ ਜੀ। ਸਪੈਸ਼ਲ ਵਿਆਹ ਸ਼ਾਦੀਆਂ ਵਾਲੀ ਵੈਰਾਈਟੀ ਜੀ, ਫੈਂਸੀ ਸੂਟ ਹੈ। ਆ ਦੇਖੋ ਜੀ, ਫੈਂਸੀ ਸੂਟ ਬਿਲਕੁਲ ਨਵੀਂ ਕੁਆਲਿਟੀ ਦੇ ਨਵੇਂ ਕੱਪੜੇ ਉੱਤੇ ਜੀ ਫੈਂਸੀ ਸੂਟ ਹੈ ਜੀ। ਇਹ ਫੈਂਸੀ ਦੁਪੱਟੇ ਦੇ ਨਾਲ ਹੈ ਜੀ, ਨਾਲ ਬਿਲਕੁਲ ਦੁਪੱਟਾ ਵੀ ਨਾਲ ਕਢਾਈ ਵਾਲਾ, ਫੈਂਸੀ ਦੁਪੱਟੇ ਦੇ ਨਾਲ ਫੈਂਸੀ ਸੂਟ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਇਹ ਮਾਰਕੀਟ 'ਚ ਵਿਕੇ ਤਿੰਨ ਹਜ਼ਾਰ ਦਾ, ਵਿਕੇ ਪੈਂਤੀ ਸੌ ਦਾ, ਸਾਡਾ ਰੇਟ ਸਿਰਫ ਸੋਲਾਂ ਸੌ ਰੁਪਏ ਕਰਤਾ ਜੀ। ਇਹ ਰੰਗ ਚਾਰ ਪੰਜ ਰੰਗਾਂ ਦੇ ਵਿੱਚ, ਇਹਦੇ ਵਿੱਚ ਜੀ ਪੰਜ ਰੰਗਾਂ ਦੇ ਵਿੱਚ ਸੈੱਟ ਆਇਆ ਹੋਇਆ ਜੀ ਇਹ। ਆਹ ਦੇਖੋ ਜੀ, ਸਾਰੇ ਵਿਆਹ ਸ਼ਾਦੀਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਨਵੀਂ ਕੁਆਲਿਟੀ ਹੈ, ਨਵੇਂ ਕੱਪੜੇ ਸਾਰੇ ਜੀ। ਇਹ ਸਿਰਫ ਸੋਲਾਂ ਸੌ ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਆਹ ਦੇਖੋ ਜੀ, ਇਹ ਆ ਗਿਆ ਪਿਓਰ ਤੇ ਆ ਗਿਆ ਜੀ ਜਮਾ ਬਿਲਕੁਲ ਪਿਓਰ ਕੱਪੜੇ ਦੇ ਉੱਤੇ ਹੈ ਜੀ। ਕਢਾਈ ਦੇਖੋ, ਸਾਰਾ ਹੈਂਡ ਵਰਕ ਦਾ ਕੰਮ ਹੈ ਜੀ, ਬਿਲਕੁਲ ਹੈਂਡ ਵਰਕ ਦਾ ਕੰਮ ਦੇ ਨਾਲ ਨਾਲ ਪੌਂਚਾ ਵਰਕ ਤੇ ਬਾਜੂ ਵਰਕ। ਆਹ ਦੇਖੋ ਜੀ, ਪੌਂਚਾ ਵਰਕ ਤੇ ਬਾਜੂ ਵਰਕ, ਪੂਰਾ ਫੁੱਲ ਕੰਮ ਹੋਇਆ ਹੋਇਆ ਜੀ ਪਿਓਰ ਦੇ ਉੱਤੇ ਇਹ। ਤੇ ਦੁਪੱਟਾ ਪੂਰਾ ਹੈਵੀ ਦੁਪੱਟਾ ਜੀ ਨਾਲ ਇਹਦੇ, ਪਿਓਰ ਚਨੂਨ ਦਾ ਪੂਰਾ ਹੈਵੀ ਦੁਪੱਟਾ ਜੀ ਇਹ। ਵਿਆਹ ਸ਼ਾਦੀਆਂ ਵਾਲਾ ਸੂਟ ਹੈ ਜੀ, ਜਿਵੇਂ ਮਾਰਕੀਟ ਦੇ ਵਿੱਚ ਵਿਕੇ ਚਾਰ ਹਜ਼ਾਰ ਦਾ, ਪੰਤਾਲੀ ਸੌ ਦਾ, ਸਾਡਾ ਰੇਟ ਸਿਰਫ ਪੱਚੀ ਸੌ ਰੁਪਏ ਹੈ ਜੀ ਇਹ। ਪੱਚੀ ਸੌ ਰੁਪਏ ਦੇ ਵਿੱਚ ਫੈਂਸੀ ਸੂਟ, ਫੈਂਸੀ ਭਾਰੀ ਦੁਪੱਟੇ ਦੇ ਨਾਲ, ਬਿਲਕੁਲ ਪਿਓਰ ਤੇ ਕੱਪੜਾ ਹੈ ਜੀ। ਪੌਂਚਿਆਂ ਦੇ ਵਰਕ ਹੈਗਾ, ਬਾਜੂ ਵਰਕ ਵੀ ਹੈ ਨਾਲ। ਸੇਲ ਮੇਲੇ ਦੇ ਉੱਤੇ ਜੀ। ਰੰਗ ਦੇਖੋ, ਬਕਾਇਦਾ ਵਿਆਹ ਸ਼ਾਦੀ ਵਾਲੇ ਕਲਰ ਸਾਰੇ ਹੀ ਵਧੀਆ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਵਿਆਹ ਸ਼ਾਦੀਆਂ ਸੀਜ਼ਨ ਕਰਕੇ ਤੁਹਾਨੂੰ ਉੱਚੀ ਕੁਆਲਿਟੀ ਦੇ ਵਿੱਚ ਵੈਰਾਈਟੀ ਦਿਖਾ ਰਹੇ ਹਾਂ ਸਾਰੀ ਜੀ। ਕੁਆਲਿਟੀ ਤਾਂ ਸਾਡੇ ਕੋਲ ਸਾਰੀ ਹੈ ਜੀ, ਇਹ ਵਧੀਆ ਕੁਆਲਿਟੀ ਦੇ ਵਿੱਚ ਦਿਖਾ ਰਹੇ ਹਾਂ ਵੀ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਜੀ।
ਇਹ ਵੀ ਪਿਓਰ ਦੇ ਉੱਤੇ ਆ ਆ ਗਿਆ ਜੀ, ਔਰਗੰਜਾ ਤੇ ਆ ਗਿਆ ਜੀ ਇਹ ਔਰਗੰਜਾ ਦਾ। ਆ ਦੇਖੋ, ਨਵੇਂ ਡਿਜ਼ਾਈਨ ਆ ਗਏ ਜੀ। ਪਹਿਲਾ ਡਿਜ਼ਾਈਨ 'ਚ ਬਹੁਤ ਸੀ ਔਰਗੰਜਾ 'ਚ ਖਤਮ ਹੋ ਗਏ ਸੀਗੇ, ਨਵੇਂ ਡਿਜ਼ਾਈਨ ਆ ਗਏ ਜੀ। ਨਾਲ ਪੌਂਚਾ ਵਰਕ, ਸਲਵਾਰ ਦੇ ਉੱਤੇ ਵੀ ਵਰਕ ਹੈਗਾ, ਨਾਲ ਦੁਪੱਟਾ ਕਢਾਈ ਵਾਲਾ ਔਰਗੰਜੇ ਦਾ ਦੁਪੱਟਾ ਹੈ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਬਾਈ ਪੱਚੀ ਸੌ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ ਇਹਦਾ ਚੌਦਾਂ ਸੌ ਰੁਪਏ ਹੈ ਜੀ। ਚੌਦਾਂ ਸੌ ਰੁਪਏ ਦੇ ਵਿੱਚ ਔਰਗੰਜਾ ਦਾ ਸੂਟ ਜੀ। ਰੰਗ ਇਹਦੇ ਵਿੱਚ ਵੀ ਬਹੁਤ ਆ ਗਏ ਤੇ ਡਿਜ਼ਾਈਨ ਵੀ ਬਹੁਤ ਆ ਗਏ ਇਹਦੇ ਵਿੱਚ। ਫੈਂਸੀ ਸੂਟ Bhraava Di Hatti ਦੇ ਲੈਣ ਵਾਸਤੇ ਪਹੁੰਚੋ ਭਾਰੀ ਸੇਲ ਮੇਲੇ ਦੇ ਉੱਤੇ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ। ਆਹ ਦੇਖੋ ਜੀ, ਇਹ ਆ ਗਿਆ ਜੀ ਨਵਾਂ ਕੱਪੜਾ ਟੈਬੀ ਦੇ ਉੱਤੇ। ਜਿਵੇਂ ਆਪਾਂ ਕਹਿੰਦੇ ਥੋੜ੍ਹੀ ਜਿਹੀ ਕਢਾਈ ਵਾਲਾ ਚਾਹੀਦਾ ਜੀ, ਫੈਂਸੀ ਕਢਾਈ ਹੈ ਜੀ ਬਿਲਕੁਲ ਇਹ। ਫੈਂਸੀ ਥੋੜ੍ਹੀ ਜਿਹੀ ਕਢਾਈ ਵਾਲਾ ਥੱਲੇ ਜੀ ਇਹ, ਨਾਲ ਪੌਂਚਾ ਤੇ ਬਾਜੂ ਵਰਕ, ਪੌਂਚਾ ਵਰਕ ਤੇ ਬਾਜੂ ਵਰਕ। ਟੈਬੀ ਦੇ ਉੱਤੇ ਕੱਪੜਾ ਜੀ, ਨਵਾਂ ਕੱਪੜਾ ਬਿਲਕੁਲ। ਮਾਰਕੀਟ 'ਚ ਵਿਕੇ ਪੱਚੀ ਸੌ ਦਾ, ਵਿਕੇ ਤਿੰਨ ਹਜ਼ਾਰ ਦਾ, ਸਾਡਾ ਰੇਟ ਸਿਰਫ ਸਾਢੇ ਸੋਲਾਂ ਸੌ ਰੁਪਏ ਜੀ ਇਹ। ਸਾਢੇ ਸੋਲਾਂ ਸੌ ਦੇ ਵਿੱਚ ਪਿਓਰ ਚਲੂਨ ਦਾ ਦੁਪੱਟਾ ਨਾਲ ਜੀ, ਕਢਾਈ ਵਾਲਾ ਦੁਪੱਟਾ ਨਾਲ, ਸਿਰਫ ਸਾਢੇ ਸੋਲਾਂ ਸੌ ਦਾ ਕਰਤਾ ਜੀ ਇਹ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਮਾਲ ਹੈ ਜੀ। Bhraava Di Hatti ਦੇ ਉੱਤੇ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti, bus stand road, Maur Mandi.